ਉਹਨਾਂ ਦੀ ਪੰਥ ਪ੍ਰਤੀ, ਪਾਰਟੀ ਪ੍ਰਤੀ ਸੇਵਾਵਾਂ ਨੂੰ ਦੇਖੀਏ ਤਾਂ ਬੜਾ ਸੰਘਰਸ਼ ਭਰੀ ਜ਼ਿੰਦਗੀ ਉਹਨਾਂ ਦੀ। ਨੌਂ ਸਾਲ ਦੇ ਸੀ ਜਦੋਂ ਜੈਤੋ ਦਾ ਮੋਰਚਾ ਸ਼ੁਰੂ ਹੋਇਆ। ਉਹ ਖੇਤਾਂ ਦੇ ਵਿੱਚ ਪਸ਼ੂ ਡੰਗਰ ਚਾਰ ਰਹੇ ਸੀ ਤੇ ਜਦੋਂ ਉਹਨਾਂ ਨੇ ਦੇਖਿਆ ਕੋਈ ਇੱਕ ਝੁੰਡ ਹੈ ਲੋਕਾਂ ਦਾ, ਉਹ ਜਾ ਰਿਹਾ ਹੈ, ਤਾਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਕਿੱਧਰ ਨੂੰ ਜਾ ਰਹੇ ਆ? ਤਾਂ ਇੱਕ ਗੁਰਸਿੱਖ ਬੰਦੇ ਨੇ ਦੱਸਿਆ ਕਿ ਅਸੀਂ ਇੱਦਾਂ ਕਰਕੇ ਜੈਤੋ ਦੇ ਮੋਰਚੇ ਲਈ ਜਾ ਰਹੇ ਹਾਂ। ਉਹਨਾਂ ਨੇ ਪਸ਼ੂ ਉੱਥੇ ਹੀ ਛੱਡ ਕੇ ਉਹ ਜੈ- ਜਿਹੜਾ ਜਥਾ ਜਾ ਰਿਹਾ ਸੀ, ਉਹਨਾਂ ਦੇ ਨਾਲ ਹੀ ਉਹ ਰਲ ਕੇ ਉਹਨਾਂ ਨੇ ਲੰਬਾ ਸਮਾਂ ਫਿਰ ਜੈਤੋ ਦੇ ਮੋਰਚਾ ਜਦੋਂ ਹੋਇਆ ਤਾਂ ਉੱਥੇ ਜੇਲ੍ਹ ਕੱਟੀ। ਉਹਨਾਂ ਨੇ ਸਿਰਫ ਇਕੱਲੀ ਜੈਤੋ ਦੇ ਮੋਰਚੇ ਦੀ ਜੇਲ੍ਹ ਨਹੀਂ ਕੱਟੀ। ਕੋਈ ਵੀ, ਚਾਹੇ ਉਹ ਐਮਰਜੈਂਸੀ ਸੀ, ਚਾਹੇ ਧਰਮ ਯੁੱਧ ਮੋਰਚਾ ਸੀ, ਕਿਸੇ ਕਿਸਮ ਦੀ ਵੀ ਪੰਥ ਦੇ ਲਈ, ਦੇਸ਼ ਦੇ ਲਈ, ਪੰਜਾਬ ਦੇ ਲਈ ਕਿਸੇ ਕਿਸਮ ਦੀ ਲੜਾਈ ਆ ਜਿਹੜੀ, ਉਹ ਉਹਨਾਂ ਨੇ ਅੱਗੋਂ ਹੋ ਕੇ ਲੜੀ।